ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬੀ ਲਾਜ਼ਮੀ ਸਮੈਸਟਰ 5। ਆਓ ਜਾਣਦੇ ਹਾਂ ਗੋਸ਼ਟ ਬਾਰੇ, ਮੱਧਕਾਲੀਨ ਸਾਹਿਤ ਗੋਸ਼ਟੀ। ਗੋਸ਼ਟੀ ਦਾ ਪਰਿਚੈ ਦਿੰਦੇ ਹੋਏ ਇਸ ਦੇ ਸਿਧਾਂਤਾਂ ਦਾ ਨਿਰੂਪਣ ਕਰੋ ਜਾਂ ਗੋਸ਼ਟੀ ਕੀ ਹੁੰਦੀ ਹੈ, ਵਾਰਤਕ ਰੂਪ ਗੋਸ਼ਟੀ ਨੂੰ ਕਿਵੇਂ ਪਰਿਭਾਸ਼ਿਤ ਕੀਤਾ ਜਾਂਦਾ ਹੈ। ਭੂਮਿਕਾ। ਪੁਰਾਤਨ ਵਾਰਤਕ ਦਾ ਇੱਕ ਪ੍ਰਸਿੱਧ ਰੂਪ ਗੋਸ਼ਟੀ ਹੈ। ਪੁਰਾਤਨ ਵਾਰਤਕ ਵਿੱਚ ਜਨਮ ਸਾਖੀ ਅਤੇ ਸਾਖੀ ਦਾ ਜੋ ਸਥਾਨ ਹੈ, ਉਹੀ ਸਥਾਨ ਗੋਸ਼ਟੀ ਵਿੱਚ ਕਿਸੇ ਗੰਭੀਰ ਵਿਸ਼ੇ ਉੱਤੇ ਸੰਵਾਦ ਰਚਾਇਆ ਹੋਇਆ ਮਿਲਦਾ ਹੈ। ਰਿਪੀਟ। ਪੁਰਾਤਨ ਵਾਰਤਕ ਵਿੱਚ ਜਨਮ ਸਾਖੀ ਅਤੇ ਸਾਖੀ ਦਾ ਜੋ ਸਥਾਨ ਹੈ, ਉਹੀ ਸਥਾਨ ਗੋਸ਼ਟ ਵਿੱਚ ਕਿਸੇ ਗੰਭੀਰ ਵਿਸ਼ੇ ਉੱਤੇ ਸੰਵਾਦ ਰਚਾਇਆ ਹੋਇਆ ਮਿਲਦਾ ਹੈ। ਇਹ ਵਿਸ਼ੇ ਆਤਮਾ ਪਰਮਾਤਮਾ ਦੇ ਸੰਬੰਧ ਬਾਰੇ, ਸ੍ਰਿਸ਼ਟੀ ਦੀ ਸਰਜਣਾ ਦੇ ਸੰਬੰਧ ਵਿੱਚ, ਪਾਪ ਪੁੰਨ ਬਾਰੇ, ਚੰਗੇ ਮੰਦੇ ਬਾਰੇ ਕੋਈ ਵੀ ਹੋ ਸਕਦਾ ਹੈ। ਗੋਸ਼ਟੀ ਦਾ ਅਰਥ। ਪੰਜਾਬੀ ਯੂਨੀਵਰਸਿਟੀ ਦੁਆਰਾ ਪ੍ਰਕਾਸ਼ਿਤ ਸਾਹਿਤ ਕੋਸ਼ ਗੋਸ਼ਟ ਸ਼ਬਦ ਸੰਸਕ੍ਰਿਤ ਦੀ ਗੋਸ਼ਟ ਧਾਤੂ ਤੋਂ ਬਣਾਇਆ ਹੋਇਆ ਹੈ, ਜਿਸ ਦਾ ਅਰਥ ਹੈ ਇਕੱਠਾ ਕਰਨਾ। ਸੰਸਕ੍ਰਿਤ ਦੀ ਗੋਸ਼ਟ ਧਾਤੂ ਤੋਂ ਇਹ ਬਣਿਆ ਹੈ, ਜਿਸ ਦਾ ਮਤਲਬ ਹੈ ਇਕੱਠਾ ਕਰਨਾ। ਪਹਿਲਾਂ ਇਹ ਸ਼ਬਦ ਗਊਆਂ ਦੇ ਠਹਿਰਨ ਦੇ ਥਾਂ ਲਈ ਪ੍ਰਯੋਗ ਕੀਤਾ ਜਾਂਦਾ ਸੀ, ਪਰ ਕਾਲਾਂਤਰ, ਮਤਲਬ ਕਿ ਸਮੇਂ ਦੇ ਨਾਲ, ਇਸ ਦਾ ਪ੍ਰਯੋਗ ਇਕੱਠੇ ਮਿਲ ਕੇ ਬੈਠੇ ਹੋਏ ਲੋਕਾਂ ਵਿਚਲੀ ਗੱਲਬਾਤ, ਵਾਰਤਾਲਾਪ ਜਾਂ ਵਿਚਾਰ ਵਟਾਂਦਰੇ ਦੇ ਲਈ ਹੋਣ ਲੱਗਾ ਅਤੇ ਇਸ ਵਿਚਾਰ ਚਰਚਾ ਦਾ ਲਿਖਤ ਰੂਪ ਗੋਸ਼ਟ ਕਿਹਾ ਜਾਣ ਲੱਗ ਪਿਆ। ਪੰਜਾਬੀ ਸਾਹਿਤ ਕੋਸ਼। ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਦੁਆਰਾ ਪ੍ਰਕਾਸ਼ਿਤ ਪੰਜਾਬੀ ਸਾਹਿਤ ਕੋਸ਼ ਵਿੱਚ ਗੋਸ਼ਟ ਨੂੰ ਪਰਿਭਾਸ਼ਿਤ ਕਰਦਿਆਂ ਹੋਇਆਂ ਲਿਖਿਆ ਹੈ, ਗੋਸ਼ਟ ਸੰਸਕ੍ਰਿਤ ਦੇ ਗੋਸ਼ਟੀ ਸ਼ਬਦ ਤੋਂ ਨਿਕਲਿਆ ਹੈ। ਮੁੱਢ ਵਿੱਚ ਇਸ ਦਾ ਸੰਬੰਧ ਸਥਾਨ ਨਾਲ ਜੋੜਿਆ ਜਾਂਦਾ ਸੀ, ਭਾਵ ਇੱਕ ਤਰ੍ਹਾਂ ਦੇ ਵਿਚਾਰ ਵਾਲੇ ਮਨੁੱਖ ਜਿਸ ਇੱਕ ਸਥਾਨ ਤੇ ਇਕੱਠੇ ਰਹਿਣ ਲੱਗ ਜਾਣ, ਉਸ ਸਥਾਨ ਨੂੰ ਗੋਸ਼ਟ ਦੇ ਨਾਂ ਦੇ ਨਾਲ ਯਾਦ ਕੀਤਾ ਜਾਂਦਾ ਸੀ। ਪਿੱਛੋਂ ਵੱਖੋ ਵੱਖਰੇ ਵਿਚਾਰ ਰੱਖਣ ਵਾਲਿਆਂ ਦੀ ਇੱਕ ਥਾਂ ਕੀਤੀ ਗਈ ਧਰਮ ਚਰਚਾ ਗੋਸ਼ਟ ਜਾਂ ਗੋਸ਼ਟੀ ਦੇ ਨਾਂ ਦੇ ਨਾਲ ਪ੍ਰਸਿੱਧ ਹੋਈ। ਇਸ ਨੂੰ ਕੀ ਕਹਿੰਦੇ ਨੇ? ਗੋਸ਼ਟ ਜਾਂ ਗੋਸ਼ਟੀ। ਗੋਸ਼ਟੀ ਦੀ ਪਰਿਭਾਸ਼ਾ ਡਾਕਟਰ ਗੁਰਦੀਪ ਕੌਰ ਨੇ ਪੰਜਾਬੀ ਗੋਸ਼ਟਾਂ ਉੱਤੇ ਖੋਜ ਕਾਰਜ ਕੀਤਾ ਹੈ। ਉਹ ਇਸ ਵਾਰਤਕ ਰੂਪ ਨੂੰ ਪਰਿਭਾਸ਼ਿਤ ਕਰਦਿਆਂ ਹੋਇਆਂ ਲਿਖਦੀ ਹੈ, ਗੋਸ਼ਟੀ ਸਾਹਿਤ ਦਾ ਇੱਕ ਅਜਿਹਾ ਰੂਪ ਹੈ ਜਿਸ ਵਿੱਚ ਦੋ ਜਾਂ ਦੋ ਤੋਂ ਵੱਧ ਪੁਰਸ਼ ਗਿਆਨ ਪ੍ਰਾਪਤੀ ਲਈ ਦਾਰਸ਼ਨਿਕ ਗੁੰਝਲਾਂ ਖੋਲ੍ਹਣ ਅਤੇ ਰਹੱਸਵਾਦ ਅਨੁਭਵਾਂ ਨੂੰ ਸਾਂਝਾ ਕਰਨ ਲਈ ਵਿਚਾਰ ਵਟਾਂਦਰਾ ਕਰਦੇ ਹਨ। ਰਿਪੀਟ।
ਡਾਕਟਰ ਗੁਰਦੀਪ ਕੌਰ ਦੇ ਅਨੁਸਾਰ ਗੋਸ਼ਟ ਸਾਹਿਤ ਦਾ ਇੱਕ ਅਜਿਹਾ ਰੂਪ ਹੈ ਜਿਸ ਵਿੱਚ ਦੋ ਜਾਂ ਦੋ ਤੋਂ ਵੱਧ ਪੁਰਸ਼ ਗਿਆਨ ਪ੍ਰਾਪਤੀ ਲਈ, ਦਾਰਸ਼ਨਿਕ ਗੁੰਝਲਾਂ ਖੋਲ੍ਹਣ ਅਤੇ ਰਹੱਸਵਾਦੀ ਅਨੁਭਵਾਂ ਨੂੰ ਸਾਂਝਾ ਕਰਨ ਲਈ ਵਿਚਾਰ ਵਟਾਂਦਰਾ ਕਰਦੇ ਹਨ। ਡਾਕਟਰ ਸੁਰਿੰਦਰ ਸਿੰਘ ਕੋਹਲੀ ਦਾ ਮੰਨਣਾ ਹੈ, ਗੋਸ਼ਟੀ ਵਿੱਚ ਦੋ ਸੱਜਣਾਂ ਜਾਂ ਧਿਰਾਂ ਵਿਚਾਲੇ ਕਿਸੇ ਵਿਸ਼ੇ ਸੰਬੰਧੀ ਗੱਲਬਾਤ ਜਾਂ ਚਰਚਾ ਹੁੰਦੀ ਹੈ। ਜੋ ਅੱਜ ਦਾ ਸ਼ਬਦ ਡਿਬੇਟ ਹੈ, ਉਹ ਵੀ ਇਹਦੇ ਨਾਲ ਮਿਲਦੇ ਜੁਲਦੇ ਅਰਥ ਰੱਖਦਾ ਹੈ। ਨੈਕਸਟ, ਪ੍ਰਾਚੀਨ ਵਿਧੀ। ਗੋਸ਼ਟੀ ਪੁਰਾਤਨ ਵਾਰਤਕ ਦਾ ਇੱਕ ਚਰਚਿਤ ਰੂਪ ਮੰਨਿਆ ਜਾਂਦਾ ਹੈ। ਗੋਸ਼ਟੀ ਜਾਂ ਗੋਸ਼ਟੀ ਕੋਈ ਨਵਾਂ ਸਾਹਿਤ ਰੂਪ ਨਹੀਂ, ਸਗੋਂ ਇਹ ਇੱਕ ਪ੍ਰਾਚੀਨ ਸਾਹਿਤ ਵਿਧਾ ਹੈ। ਲਗਭਗ ਸਾਰੀਆਂ ਭਾਸ਼ਾਵਾਂ ਵਿੱਚ ਇਹ ਸਾਹਿਤ ਰੂਪ ਵੇਖਣ ਨੂੰ ਮਿਲਦਾ ਹੈ। ਜਦੋਂ ਅਸੀਂ ਪ੍ਰਾਚੀਨ ਭਾਰਤੀ ਦਾਰਸ਼ਨਿਕ ਅਤੇ ਧਾਰਮਿਕ ਸਾਹਿਤ ਦਾ ਅਧਿਐਨ ਕਰਦੇ ਹਾਂ, ਤਦ ਇਹ ਸਾਹਿਤ ਰੂਪ ਉਸ ਵਿੱਚ ਸੰਵਾਦ ਦੇ ਰੂਪ ਵਿੱਚ ਮਿਲਦਾ ਹੈ। ਇਸੇ ਪ੍ਰਕਾਰ ਯੂਨਾਨ ਦੇ ਪ੍ਰਸਿੱਧ ਦਾਰਸ਼ਨਿਕ ਸੁਕਰਾਤ ਦੇ ਸਿਧਾਂਤ ਅਫਲਾਤੂਨ ਦੁਆਰਾ ਇਸੇ ਸ਼ੈਲੀ ਵਿੱਚ ਪੇਸ਼ ਕੀਤੇ ਗਏ ਮਿਲਦੇ ਹਨ। ਗੋਸ਼ਟੀ ਜਨਮ ਸਾਖੀ, ਸਾਖੀ ਤੇ ਪਰਚੀ। ਗੋਸ਼ਟੀ ਕੁਝ ਹੱਦ ਤੱਕ ਜਨਮ ਸਾਖੀ, ਸਾਖੀ ਤੇ ਪਰਚੀ ਦੇ ਨਾਲ ਸਾਂਝ ਰੱਖਦੀ ਹੈ। ਜਨਮ ਸਾਖੀਆਂ ਵਿੱਚ ਕਈ ਥਾਵਾਂ ਉੱਤੇ ਕਿਸੇ ਗੰਭੀਰ ਵਿਚਾਰਧਾਰਾ ਸੰਬੰਧੀ ਪਾਤਰਾਂ ਦੀ ਆਪਸੀ ਗੱਲਬਾਤ ਦਿਖਾਈ ਹੁੰਦੀ ਹੈ। ਇਹ ਇੱਕ ਪ੍ਰਕਾਰ ਨਾਲ ਗੋਸ਼ਟ ਹੀ ਹੁੰਦੀ ਹੈ। ਇਸੇ ਪ੍ਰਕਾਰ ਇਸ ਦੇ ਅੰਸ਼ ਸਾਖੀ ਸਾਹਿਤ ਦੇ ਵਿੱਚ ਵੀ ਮਿਲਦੇ ਹਨ। ਦੋ ਧਿਰਾਂ ਦੀ ਕਿਰਿਆਸ਼ੀਲ ਰੂਪ ਵਿੱਚ ਮੌਜੂਦਗੀ। ਵਿਸਥਾਰਪੂਰਵਕ ਅਧਿਐਨ ਕਰਨ ਤੋਂ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਗੋਸ਼ਟ ਵਿੱਚ ਦੋ ਧਿਰਾਂ ਦੀ ਮੌਜੂਦਗੀ ਹੁੰਦੀ ਹੈ। ਇਹਨਾਂ ਦੋ ਧਿਰਾਂ ਦੀ ਮੌਜੂਦਗੀ ਸੁਖਨ ਬਚਨ ਸਾਹਿਤ ਵਿੱਚ ਵੀ ਹੁੰਦੀ ਹੈ, ਪਰ ਫਰਕ ਇੰਨਾ ਹੀ ਹੈ ਕਿ ਗੋਸ਼ਟੀ ਵਿੱਚ ਦੋਵੇਂ ਧਿਰਾਂ ਕਿਰਿਆਸ਼ੀਲ ਰੂਪ ਦੇ ਵਿੱਚ ਭਾਗ ਲੈਂਦੀਆਂ ਹਨ। ਨੈਕਸਟ ਪੁਆਇੰਟ ਹੈ ਗੰਭੀਰ ਵਿਸ਼ਾ ਵਸਤੂ। ਇਸ ਸਾਹਿਤ ਰੂਪ ਵਿੱਚ ਕਿਸੇ ਗੰਭੀਰ ਵਿਸ਼ੇ ਉੱਤੇ ਸੰਵਾਦ ਰਚਾਇਆ ਹੋਇਆ ਮਿਲਦਾ ਹੈ। ਇਹ ਵਿਸ਼ਾ ਆਤਮਾ ਪਰਮਾਤਮਾ ਦੇ ਸੰਬੰਧਾਂ ਬਾਰੇ, ਸ੍ਰਿਸ਼ਟੀ ਦੀ ਸਿਰਜਣਾ ਬਾਰੇ, ਪਾਪ ਪੁੰਨ ਬਾਰੇ, ਚੰਗੇ ਤੇ ਮਾੜੇ ਅਮਲਾਂ ਆਦਿ ਬਾਰੇ ਹੋ ਸਕਦਾ ਹੈ। ਗੋਸ਼ਟ ਬਾਬੇ ਲਾਲ ਨਾਲ। ਗੋਸ਼ਟ ਬਾਬੇ ਲਾਲ ਨਾਲ ਵਿੱਚੋਂ ਇੱਕ ਉਦਾਹਰਨ ਦਿੱਤੀ ਜਾ ਰਹੀ ਹੈ। ਮੁ ਕਲਗੀ ਫਕੀਰੀ ਕੀ ਕਿਆ ਹੈ ਆਪਣੀ ਉਸਤਤ ਕਰਨੀ।
ਰੰਗੀਵਣਾ ਫਕੀਰ ਕਾ ਕਿਆ ਹੈ, ਜਾਨ ਪਰਮੇਸ਼ਰ ਕੀ। ਸੰਜਮਤਾ। ਗੋਸ਼ਟ ਦੀ ਇੱਕ ਪ੍ਰਮੁੱਖ ਵਿਸ਼ੇਸ਼ਤਾ ਸੰਜਮਤਾ ਹੁੰਦੀ ਹੈ। ਇਸ ਦਾ ਕਾਰਨ ਇਹ ਹੈ ਕਿ ਗੋਸ਼ਟ ਵਿੱਚ ਪ੍ਰਗਟਾਏ ਗਏ ਵਿਚਾਰ ਦਾਰਸ਼ਨਿਕ ਹੁੰਦੇ ਹਨ, ਜਿਨ੍ਹਾਂ ਨੂੰ ਸੰਖੇਪ ਦਲੀਲਾਂ ਦੇ ਰੂਪ ਵਿੱਚ ਪੇਸ਼ ਕੀਤਾ ਜਾਂਦਾ ਹੈ। ਕਲਾਤਮਕ ਗੋਲਾਈ। ਗੋਸ਼ਟ ਬਾਰੇ ਸੂਖਮ ਅਧਿਐਨ ਇਹ ਦੱਸਦਾ ਹੈ ਕਿ ਇਸ ਦੀ ਸਿਰਜਣਾ ਇਸ ਪ੍ਰਕਾਰ ਕੀਤੀ ਹੁੰਦੀ ਹੈ ਕਿ ਹਰ ਇੱਕ ਗੋਸ਼ਟ ਵਿੱਚ ਇੱਕ ਕਲਾਤਮਕ ਗੋਲਾਈ ਕਾਇਮ ਰਹਿੰਦੀ ਹੈ। ਨੈਕਸਟ, ਰਲੀ ਮਿਲੀ ਭਾਸ਼ਾ। ਜਿੱਥੋਂ ਤੱਕ ਗੋਸ਼ਟ ਦੀ ਭਾਸ਼ਾ ਦਾ ਸੰਬੰਧ ਹੈ, ਇਸ ਬਾਰੇ ਇਹ ਕਿਹਾ ਜਾ ਸਕਦਾ ਹੈ ਕਿ ਗੋਸ਼ਟ ਦੀ ਭਾਸ਼ਾ ਠੇਠ ਪੰਜਾਬੀ ਦੀ ਥਾਂ ਰਲੀ ਮਿਲੀ ਹੈ। ਇੱਕ ਵਿਦਵਾਨ ਅਨੁਸਾਰ ਇੱਕ ਪੁਰਾਤਨ ਸਾਹਿਤਕ ਰੂਪ ਹੋਣ ਕਰਕੇ ਗੋਸ਼ਟਾਂ ਦੀ ਬੋਲੀ ਵੀ ਪੁਰਾਤਨ ਪੰਜਾਬੀ ਸਾਧ ਭਾਸ਼ਾ, ਜਿਸ ਵਿੱਚ ਹਿੰਦੀ ਦੀ ਰਲੈਸ਼ ਵੱਧ ਹੁੰਦੀ ਹੈ, ਕੇਂਦਰੀ ਬੋਲੀ ਦੇ ਤੌਰ ਤੇ ਲਹਿੰਦੀ ਹੀ ਪੰਜਾਬੀ ਸਾਹਿਤ ਲਈ ਮੁੱਢ ਵਿੱਚ ਵਰਤੀ ਗਈ ਮਿਲਦੀ ਹੈ। ਪਰ ਅਜਿਹੀਆਂ ਗੋਸ਼ਟਾਂ ਜਿਹੜੀਆਂ ਮੁਸਲਮਾਨੀ ਰਾਜ ਸਮੇਂ ਮੁਸਲਮਾਨ ਫਕੀਰਾਂ ਨਾਲ ਜਾਂ ਉਹਨਾਂ ਵਿਚਕਾਰ ਹੋਈਆਂ ਹਨ, ਉਹਨਾਂ ਵਿੱਚ ਫਾਰਸੀ ਅਤੇ ਅਰਬੀ ਦੇ ਕੁਝ ਸ਼ਬਦਾਂ ਦੀ ਵਰਤੋਂ ਮਿਲਦੀ ਹੈ। ਕੁਝ ਗੋਸ਼ਟਾਂ ਪ੍ਰਸ਼ਨ ਫਾਰਸੀ ਪ੍ਰਧਾਨ ਭਾਸ਼ਾ ਵਿੱਚ ਹਨ। ਕੁਝ ਗੋਸ਼ਟਾਂ ਪ੍ਰਸ਼ਨ ਫਾਰਸੀ ਪ੍ਰਧਾਨ ਭਾਸ਼ਾ ਵਿੱਚ ਹਨ ਅਤੇ ਉੱਤਰ ਪੰਜਾਬੀ ਵਿੱਚ, ਜਿਵੇਂ ਬਾਬਾ ਦਾਰਾ ਸ਼ਿਕੋਹ ਅਤੇ ਬਾਬੇ ਲਾਲ ਦੀ ਗੋਸ਼ਟੀ। ਸਿੱਟਾ। ਉਪਰੋਕਤ ਦਿੱਤੇ ਗਏ ਵੇਰਵੇ ਨੂੰ ਦੇਖਦੇ ਹੋਏ ਕਿਹਾ ਜਾ ਸਕਦਾ ਹੈ ਕਿ ਗੋਸ਼ਟੀ ਪੁਰਾਤਨ ਵਾਰਤਕ ਦਾ ਇੱਕ ਪ੍ਰਸਿੱਧ ਰੂਪ ਹੈ। ਇਹ ਸੰਸਕ੍ਰਿਤ ਦੇ ਸ਼ਬਦ ਗੋਸ਼ਟ ਤੋਂ ਨਿਕਲਿਆ ਹੈ। ਇਸ ਦੇ ਕੋਸ਼ਗਤ ਅਰਥ ਗਊਆਂ ਦੇ ਠਹਿਰਨ ਦੀ ਥਾਂ ਜਾਂ ਗਊਸ਼ਾਲਾ ਮੰਨੇ ਜਾਂਦੇ ਹਨ। ਬਾਅਦ ਵਿੱਚ ਇਸ ਦਾ ਅਰਥ ਬਦਲ ਕੇ ਮਨੋਰੰਜਨ ਮੰਡਲੀ, ਮਿੱਤਰ ਮੰਡਲੀ ਅਤੇ ਪਰਿਵਾਰਕ ਸਮੂਹ ਹੋ ਗਿਆ ਹੈ। Thank you.